ਵੀਰ ਜੀ, ਕੀ ਨਾਮ ਹੈ?
ਨਿੱਕਾ ਜੀ।
ਠੀਕ ਹੈ ਜੀ, ਕਿਸ ਤਰ੍ਹਾਂ ਦੀ ਅੱਗ ਲੱਗੀ? ਤੁਹਾਡੇ ਜਿਹੜਾ ਵਾਹਨ ਹੈਗਾ ਸੀ, ਕਿੰਨਾ ਏਕੜ ਹੈਗਾ ਸੀ ਤੇ ਆਪਣਾ ਆਪਦਾ ਵਾਹਨ ਸੀ ਜਾਂ ਠੇਕੇ ਤੇ ਸੀਗਾ?
ਵਾਹਨ ਠੇਕੇ ਤੇ ਸੀਗਾ ਜੀ, 2 ਏਕੜ ਵਾਹਨ ਸੀਗਾ ਤੇ ਕਰੰਟ ਦੇ ਸ਼ਾਰਟ ਨਾਲ ਅੱਗ ਲੱਗੀ ਸੀ, ਉਸ ਦੇ ਕਾਰਨ 2 ਕਿੱਲੇ ਕਣਕ ਸੜ ਗਈ ਸੀ।
ਸਾਰੀ ਕਣਕ ਮੱਚ ਗਈ?
ਹਾਂਜੀ।
ਅੱਜ ਵੱਡਾ ਜਿਹੜਾ ਸਹਿਯੋਗ ਪਿੰਡ ਵਾਸੀਆਂ ਵੱਲੋਂ ਮਿਲਿਆ, ਠੀਕ ਹੈ, ਖੁਦ ਪੰਚਾਇਤ ਸਾਹਿਬ ਖੜੇ ਨੇ ਤੇ ਬਾਕੀ ਐਮਐਲਏ ਸਾਹਿਬ ਵੀ ਮੌਜੂਦ ਨੇ ਇੱਥੇ, ਨਾਦਰ ਸਿੰਘ ਜੀ।
ਹਾਂਜੀ।
ਤਾਂ ਲੱਗਦਾ ਕੁਛ ਹੌਸਲਾ ਮਿਲਿਆ?
ਹਾਂਜੀ। ਹਾਂਜੀ, ਐਮਐਲਏ ਸਾਹਿਬ ਨੇ ਵੀ ਬਹੁਤ ਸਹਿਯੋਗ ਕੀਤਾ ਜੀ, ਸਰਪੰਚ ਸਾਹਿਬ, ਸਾਰੇ ਨਗਰ ਨੇ ਜੀ ਤੇ ਆਪਣੇ ਕਿਸਾਨ ਯੂਨੀਅਨ ਨੇ, ਸਭ ਨੇ ਮੇਰਾ ਸਾਥ ਦਿੱਤਾ ਜੀ। ਧੰਨਵਾਦ ਜੀ।
ਸਰਪੰਚ ਜਿਵੇਂ ਬਾਂਹ ਫੜੀ ਹੈ ਇੱਕ ਕਿਸਾਨ ਦੀ ਨਾ, ਲੋੜਵੰਦ ਕਿਸਾਨ ਸੀਗਾ, ਨੁਕਸਾਨ ਹੋ ਗਿਆ ਸੀ ਕਾਫੀ, ਤਾਂ ਤੁਸੀਂ ਸਾਰਾ ਪਿੰਡ ਲੱਗ ਕੇ ਅੱਜ ਕਣਕ ਵੀ ਇਕੱਠੀ ਕੀਤੀ ਜਾ ਰਹੀ ਹੈ, ਤਾਂ ਮਦਦ ਕੀਤੀ ਜਾ ਰਹੀ ਹੈ ਪਰਿਵਾਰ ਦੀ।
ਹਾਂਜੀ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਤੇ ਇਹ ਨਿੱਕਾ ਸਿੰਘ ਜਿਹੜੇ ਸੀ ਮੇਰੇ ਨਾਲ ਪੰਚਾਇਤ ਮੈਂਬਰ ਵੀ ਨੇ, ਇੱਕ ਗਰੀਬ ਕਿਸਾਨ ਸੀ, ਇਹਨਾਂ ਦੀ ਜਿਹੜੀ 2 ਏਕੜ ਕਣਕ ਜਿਹੜੀ ਸੜ ਕੇ ਸੁਆਹ ਹੋ ਗਈ ਸੀ ਕਰੰਟ ਲੱਗਣ ਕਾਰਨ। ਉਹਦੇ ਸਹਿਯੋਗ ਵਾਸਤੇ ਸਾਡੇ ਕੋਲ ਸਾਬਕਾ ਐਮਐਲਏ ਨਾਦਰ ਸਿੰਘ ਮਾਨਸਾ ਆ, ਪਿੰਡ ਦੇ ਮੋਹਤਬਰ ਬੰਦੇ ਤੇ ਜਗਰਾਜ ਸਿੰਘ ਜਿਹੜੇ ਕਿ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਨੇ, ਤੇ ਸਮੂਹ ਨਗਰ ਨਿਵਾਸੀ ਤੇ ਸਮੂਹ ਨਗਰ ਪੰਚਾਇਤ ਤੇ ਮੇਰੇ ਨਾਲ ਸਾਰੇ ਮੈਂਬਰ ਵੀ ਮੌਜੂਦ ਨੇ, ਜਿਵੇਂ ਕਿ ਸੁੱਖਾ ਸਿੰਘ ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਬੰਦੇ ਨੇ, ਸਾਡੇ ਨਾਲ ਹੀ ਕੰਮ ਕਰਦੇ, ਇਹ ਪੂਰਾ ਸਹਿਯੋਗ ਦੇ ਰਹੇ ਨੇ। ਅਸੀਂ ਸਾਰਿਆਂ ਦਾ, ਜਿਵੇਂ ਨਿੱਕਾ ਸਿੰਘ ਇਹ ਮਤਲਬ ਵੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਵੀ ਹੈ, ਤੇ ਅਸੀਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਨੇ ਪੂਰਾ ਇਹਨਾਂ ਦਾ ਸਹਿਯੋਗ ਦਿੱਤਾ, ਇੱਕ ਗਰੀਬ ਕਿਸਾਨ ਦਾ ਸਾਥ ਦਿੱਤਾ।
ਗੱਲ ਕੀਤੀ ਹੈ, ਕਾਫੀ ਪਿੰਡਾਂ ਦੇ ਵਿੱਚ ਜਿਹੜੇ ਨੁਕਸਾਨ ਹੋਇਆ ਨਾ ਕਿਸਾਨਾਂ ਦਾ, ਆਪਣਾ ਲੱਗਦਾ ਨਹੀਂ ਇਸੇ ਤਰ੍ਹਾਂ ਸਾਰਿਆਂ ਨੂੰ ਬਾਂਹ ਫੜਨੀ ਚਾਹੀਦੀ ਹੈ, ਕਿਸਾਨ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਕਿਸਾਨ ਦੁਬਾਰਾ ਸਿਰ ਉੱਠ ਖੜੇ?
ਹਾਂ, ਇੱਕ ਇਹ ਜ਼ਰੂਰੀ ਹੁੰਦਾ ਵੀ ਸਾਰੇ ਨਗਰ ਨਿਵਾਸੀ, ਕਿਉਂਕਿ ਆਪਾਂ ਹੋਰ ਵੀ ਜਥੇਬੰਦੀਆਂ ਵੀ ਆਉਂਦੀਆਂ, ਸਾਰਿਆਂ ਦਾ ਸਹਿਯੋਗ ਕਰਦੇ, ਵਿੱਚ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਵੀ ਸਹਿਯੋਗ ਕਰਨ, ਜਦੋਂ ਵੀ ਕੋਈ ਹੁਣ ਫੰਡ ਵਗੈਰਾ ਇਕੱਠਾ ਕਰਦੇ ਨੇ, ਇਹਨਾਂ ਨੂੰ ਜਿਨ੍ਹਾਂ ਦੀ ਵੀ ਨੁਕਸਾਨ ਹੋਇਆ ਕਣਕ ਦਾ, ਇਹਨਾਂ ਨੂੰ ਵੀ ਉਹਨਾਂ ਨੂੰ ਆਪਦੇ ਵੱਲੋਂ ਵੀ ਪਿੰਡ 'ਚ ਹੀ ਭਾਵੇਂ ਨਗਰ 'ਚ ਵੀ ਇਕੱਠਾ ਕਰਦੇ ਨੇ, ਇਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਸਾਰੇ ਨਗਰਾਂ ਨੂੰ ਇਸ ਤਰ੍ਹਾਂ ਸਹਾਇਤਾ ਕਰਨੀ ਚਾਹੀਦੀ ਤਾਂ ਜੋ ਕਿਸਾਨ ਹੈ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀਆਂ ਦੇ ਰਾਹ ਤੇ ਪਿਆ ਪਿਆ, ਤਾਂ ਕਿ ਉਹਨਾਂ ਨੂੰ ਹੋਰ ਥੋੜ੍ਹੀ ਘਣੀ ਆਕਸੀਜਨ ਹੀ ਮਿਲ ਸਕੇ। ਇਹ ਆਕਸੀਜਨ ਵਾਲੀ ਕੰਮ ਹੈ ਜੀ, ਕੋਈ ਆਪਾਂ ਭਰਪਾਈ ਤਾਂ ਪੂਰੀ ਕਰ ਹੀ ਨਹੀਂ ਸਕਦੇ।
ਸਰ, ਆਪਾਂ ਪਹਿਲਾਂ ਵੀ ਦੇਖਿਆ ਹੈ, ਤੁਹਾਡਾ ਬਹੁਤ ਵੱਡਾ ਉਪਰਾਲਾ ਆਪਾਂ ਕਹਿ ਦਈਏ, ਇਲਾਕੇ ਦੇ ਵਿੱਚ ਮਾਨਸਾ ਹਲਕੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਅੱਗ ਲੱਗ ਚੁੱਕੀ ਹੈ, ਤੁਸੀਂ ਬਹੁਤ ਜਿਹੜੀ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ। ਅੱਜ ਬੁਰਜ ਰਾਠੀ ਪਹੁੰਚੇ ਹਾਂ, ਤਾਂ ਇੱਥੇ ਵੀ ਇੱਕ ਕਿਸਾਨ ਦਾ ਜਿਹੜਾ ਗਰੀਬ ਕਿਸਾਨ ਸੀ, 2 ਏਕੜ ਦੀ ਫਸਲ ਤਬਾਹ ਹੋ ਗਈ ਸੀ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਵੀ ਸਾਡੀ ਚਾਹੇ ਡਾਇਰੈਕਟ ਅਸੀਂ ਕੋਈ ਸਿੱਧੀ ਮਦਦ ਬਾਹਲੀ ਨਾ ਕਰ ਸਕੀਏ, ਪਰ ਫਿਰ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਆਪਦੇ ਜਾਣ ਪਛਾਣ ਵਾਲਿਆਂ ਨਾਲ। ਤੇ ਇਸ ਪਿੰਡ ਦੀ ਖਾਸੀਅਤ ਹੈ ਵੀ ਇਹ ਆਪਣੇ ਆਪ ਹੀ ਪਹਿਲਾਂ ਹੀ ਕਿਸੇ ਨਾਲ ਵੀ ਕੋਈ ਕਿਸੇ ਦਾ ਨੁਕਸਾਨ ਹੁੰਦਾ ਹੈ ਪਿੰਡ ਦੇ ਵਿੱਚ, ਤਾਂ ਸਾਂਝੇ ਤੌਰ ਤੇ ਉਹਦੀ ਮਦਦ ਕਰਦੇ ਨੇ। ਜਿਵੇਂ ਹੁਣ ਇਹ ਆਪਣਾ ਮੁੰਡਾ ਕਿਸਾਨ, ਇਹਦੇ ਘਰੋਂ ਬੀਬਾ ਮੈਂਬਰ ਵੀ ਨੇ ਪੰਚਾਇਤ ਦੇ, ਤੇ ਇਹਨਾਂ ਦੀ ਠੇਕੇ ਤੇ ਲਈ ਹੋਈ ਕਣਕ, ਜ਼ਮੀਨ 'ਚ ਕਣਕ ਬੀਜੀ ਸੀ ਤੇ ਉੱਥੇ ਅੱਗ ਲੱਗ ਗਈ ਸ਼ਾਰਟ ਸਰਕਟ ਕਰਕੇ, ਕੋਈ ਤਾਰਾਂ ਉੱਪਰ ਦੀ ਲੰਘਦੀਆਂ ਨੇ।
ਤੇ ਉਹਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਹੁਣ ਪਿੰਡ ਦੇ ਲੋਕੀ ਉਹਦੇ ਵਾਸਤੇ ਕਣਕ ਇਕੱਠੀ ਕਰਨ ਲੱਗੇ ਹੋਏ ਨੇ। ਜਿਹੜਾ ਕੋਈ ਕਣਕ ਨਹੀਂ ਵੀ ਦੇ ਸਕਦਾ, ਉਹ ਥੋੜੀ ਮੋਟੀ ਆਪਦੇ ਵੱਲੋਂ ਬਣਦੀ ਮਾਇਆ ਦੇ ਕੇ ਉਹਦੀ ਸਹਾਇਤਾ ਕਰ ਰਿਹਾ ਗਰੀਬ ਬੰਦੇ ਦੀ। ਜੇ ਇਸ ਤਰੀਕੇ ਨਾਲ ਸਾਰੇ ਪਿੰਡਾਂ 'ਚ ਹੀ, ਚਲੋ ਸਾਰੇ ਕਿਸਾਨ ਯੂਨੀਅਨਾਂ ਐਕਟਿਵ ਨੇ, ਸਾਰੇ ਜਥੇਬੰਦੀਆਂ ਹੈਗੀਆਂ ਨੇ, ਉਹ ਵੀ ਸਮਾਂ ਅੱਗੇ ਲੱਗ ਕੇ ਜੇ ਕਿਤੇ ਇਹ ਵੀ ਹੰਭਲਾ ਮਾਰ ਲਿਆ ਕਰਨ ਤਾਂ ਸ਼ਾਇਦ ਜਿਹਦੇ ਕੋਈ ਨੁਕਸਾਨ ਹੁੰਦਾ ਹੈ, ਉਹਨੂੰ ਵਿਚਾਰੇ ਨੂੰ ਦੁੱਖ ਭੁੱਲ ਜਾਇਆ ਕਰੇ। ਤੇ ਇਹਦੇ ਨਾਲ ਥੋੜੀ ਮੋਟੀ ਭਾਈਚਾਰਕ ਸਾਂਝ ਵੀ ਵੱਧਦੀ ਹੈ, ਕਿਉਂਕਿ ਅਸੀਂ ਇੱਕ ਦੂਜੇ ਨੂੰ ਦੇਖਦੇ ਹਾਂ, ਜੋ ਸਾਡੀ ਸਾਰੇ ਮਦਦ ਕਰਦੇ ਨੇ ਉਸ ਪਰਿਵਾਰ ਦੀ, ਤਾਂ ਕੁਦਰਤੀ ਹੈ ਜੋ ਕਿਸੇ ਤੇ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ, ਉਹ ਵੀ ਫਿਰ ਅੱਗੇ ਲੱਗ ਕੇ ਮਦਦ ਕਰਨ ਦੇ ਵਿੱਚ ਹਿੱਸਾ ਪਾਉਂਦੇ ਨੇ। ਤੇ ਇਸੇ ਤਰੀਕੇ ਨਾਲ ਹੀ ਅਸੀਂ ਜਿਹੜੀ ਸਾਡਾ ਵਿਰਸਾ ਹੈ, ਸਰਬ ਸਾਂਝੀ ਵਾਲਤਾ ਦਾ ਲੈ ਕੇ ਕੰਮ ਕਰਦੇ ਹਾਂ ਅਸੀਂ। ਸਾਡੇ ਪਿੰਡਾਂ ਦੇ ਵਿੱਚ ਜਿਹੜੀ ਸਹਿਯੋਗ ਦਿੰਦੇ ਨੇ ਲੋਕ, ਉਹਦੇ ਨਾਲ ਬੰਦੇ ਨੂੰ ਦੁੱਖ ਭੁੱਲ ਜਾਂਦਾ ਹੈ, ਜਿਹੜਾ ਨੁਕਸਾਨ ਹੋ ਜਾਂਦਾ ਉਹਦੀ ਭਰਪਾਈ ਹੋ ਜਾਂਦੀ ਹੈ। ਬਹੁਤ ਬਹੁਤ ਧੰਨਵਾਦ।